ਹਾਂਜੀ, ਆ ਵੀਡੀਓ ਦੇਖਿਓ ਜਰਾ।
ਪਿਓ ਦੇ ਜਾਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦੀ ਵੀ ਆਪਾਂ ਸਾਰੀਆਂ ਚੀਜ਼ਾਂ ਦੀਆਂ ਵੰਡੀਆਂ ਪਾ ਦਿੰਦੇ ਆ। ਮਾਂ ਪਿਓ ਦਾ ਕੋਈ ਕੱਪੜਾ ਨਹੀਂ ਘਰੇ ਛੱਡਦੇ, ਉਹਨਾਂ ਦੀ ਐਨਕ ਤੱਕ ਨਹੀਂ ਛੱਡਦੇ, ਅਸੀਂ ਦੇ ਆਉਂਦੇ ਹਾਂ, ਦਾਨ ਕਰ ਆਉਂਦੇ ਹਾਂ। ਫਿਰ ਮਾਂ ਪਿਓ ਦਾ ਪੈਸਾ ਕਿਉਂ ਨਹੀਂ ਦਾਨ ਕਰਦੇ? ਪ੍ਰਾਪਰਟੀ ਕਿਉਂ ਨਹੀਂ ਦਾਨ ਕਰਦੇ? ਉਹਨਾਂ ਦਾ ਗਹਿਣਾ ਕਿਉਂ ਨਹੀਂ ਦਾਨ ਕਰਦੇ? ਤੁਹਾਨੂੰ ਚੀਜ਼ਾਂ ਤੰਗ ਕਰਦੀਆਂ, ਡਰਾਉਂਦੀਆਂ ਤੁਹਾਨੂੰ ਚੀਜ਼ਾਂ? ਕਿੰਨੀ ਗਲਤ ਗੱਲ ਹੈ। ਜਿਸ ਮਾਂ-ਬਾਪ ਨੇ ਜਿਸ ਘਰ 'ਚ ਸਾਰੀ ਜੀਵਨ ਦਿੱਤਾ ਹੋਵੇ, ਸਾਰਾ ਵਕਤ ਬਿਤਾਇਆ ਹੋਵੇ, ਉਹਨਾਂ ਦੇ ਜਾਣ ਦੀ ਦੇਰ ਹੁੰਦੀ ਹੈ, ਚੌਵੀ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਕੱਪੜੇ, ਜੁੱਤੀਆਂ, ਐਨਕਾਂ ਸਾਰਾ ਕੁਝ ਅਸੀਂ ਸਿੱਟ ਦਿੰਦੇ ਆ ਯਾਰ। ਮਾਂ-ਪਿਓ ਦਾ ਵਜੂਦ ਖਤਮ ਕਰ ਦਿੰਦੇ ਆ, ਬਸ ਇੱਕ ਫੋਟੋ ਲਾ ਕੇ ਰੱਖ ਦਿੰਦੇ ਆ। ਜੇ ਤੁਸੀਂ ਸਭ ਕੁਝ ਹੀ ਦਾਨ ਕਰਨਾ, ਉਹਨਾਂ ਦੀ ਪ੍ਰਾਪਰਟੀ ਵੀ ਦਾਨ ਕਰੋ, ਉਹਨਾਂ ਦਾ ਪੈਸਾ ਵੀ ਦਾਨ ਕਰੋ, ਉਹਨਾਂ ਦਾ ਗਹਿਣਾ ਵੀ ਦਾਨ ਕਰੋ। ਉਹ ਤੇ ਸਭ ਤੋਂ ਪਹਿਲਾਂ ਸਾਂਭਦੇ ਆ, ਤੇ ਉਹਨਾਂ ਦੀ ਚੀਜ਼ਾਂ ਕਿਉਂ ਨਹੀਂ ਸਾਂਭਦੇ ਯਾਰ? ਤੁਹਾਡੇ ਮਾਂ-ਪਿਓ ਸੀਗੇ ਨਾ ਜਿਨ੍ਹਾਂ ਕਰਕੇ ਇਹ ਘਰ ਬਣਿਆ, ਤੁਸੀਂ ਜਨਮ ਲਿੱਤਾ, ਤੁਸੀਂ ਦੁਨੀਆ ਤੇ ਆਏ। ਮਾਂ-ਪਿਓ ਕਰਕੇ ਹੀ ਰਿਸ਼ਤੇ ਆ। ਜੇ ਮਾਂ-ਪਿਓ ਤੁਰ ਜਾਂਦਾ, ਕੋਈ ਭੈਣ ਭਰਾ ਇੱਕ ਦੂਜੇ ਨੂੰ ਨਹੀਂ ਪੁੱਛਦਾ। ਅੱਜ ਕੱਲ੍ਹ ਤੇ ਮਾਂ-ਪਿਓ ਦੇ ਬੈਠੇ ਬੈਠੇ ਨਹੀਂ
ਜਦੋਂ ਮਾਂ ਜਾਂ ਪਿਓ ਦੇ ਵਿੱਚੋਂ ਦੋਨਾਂ ਦੀ ਜਦੋਂ ਡੈਥ ਹੁੰਦੀ ਆ, ਮੌਤ ਹੁੰਦੀ ਆ, ਤੇ ਉਦੋਂ ਸਾਡੇ ਘਰ ਦੇ ਵਿੱਚ ਹੀ ਰਿਸ਼ਤੇਦਾਰ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਕਹਿਣਾ ਇਹ ਹੁੰਦਾ ਹੈ ਕਿ ਹਾਂ, ਇਹਨਾਂ ਦੇ ਜਿਹੜੇ ਕੱਪੜੇ ਨੇ ਉਹ ਘਰੇ ਨਹੀਂ ਰੱਖੀਦੇ ਹੁੰਦੇ, ਜਿਹੜੇ ਉਹਨਾਂ ਦੀਆਂ ਚੀਜ਼ਾਂ ਆ ਉਹਨਾਂ ਨੂੰ ਘਰੇ ਨਹੀਂ ਰੱਖੀ ਦੀਆਂ ਹੁੰਦੀਆਂ, ਜਾਂ ਉਹਨਾਂ ਨੂੰ ਸਾੜ ਦਿਓ ਜਾਂ ਤੁਸੀਂ ਬਾਹਰ ਕਿਸੇ ਨੂੰ ਦੇ ਦਿਓ। ਮੰਨਿਆ ਹਾਂ ਕਿ ਕੋਈ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੀਆਂ ਜਲਦੀ ਖਰਾਬ ਹੋ ਜਾਂਦੀਆਂ ਨੇ, ਲੇਕਿਨ ਤੁਸੀਂ ਆਪਣੀਆਂ ਜਿਹੜੀਆਂ ਮਾਂ ਪਿਓ ਦੀਆਂ ਮੈਮਰੀਜ਼ ਨੂੰ ਕਿੱਦਾਂ ਹਨਾ ਅੱਗ ਲਾ ਸਕਦੇ ਆ, ਕਿੱਦਾਂ ਸੁੱਟ ਸਕਦੇ ਆ ਉਹਨਾਂ ਨੂੰ, ਸੋਚ ਕੇ ਬੜਾ ਹੈਰਾਨੀ ਹੁੰਦੀ ਆ। ਬਾਕੀ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਆ, ਬੇਨਤੀ ਕਰਨੀ ਚਾਹੁੰਦਾ ਆ, ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਆ ਕਿ ਆਪਾਂ ਕੱਪੜੇ ਨਹੀਂ ਰੱਖ ਸਕਦੇ ਹੈਗੇ, ਉਹ ਮਾੜੀ ਚੀਜ਼ ਹੁੰਦੀ ਆ, ਤੇ ਥੋੜ੍ਹਾ ਜਿਹਾ ਧਿਆਨ ਤੁਸੀਂ ਉੱਧਰ ਵੀ ਦੇ ਲਿਆ ਕਰੋ ਕਿ ਜਿਹੜੀ ਜ਼ਮੀਨ ਜਾਇਦਾਦ ਹੁੰਦੀ ਆ ਉਹਨਾਂ ਪਿੱਛੇ ਵੰਡੀਆਂ ਪਾਉਣ ਲੱਗੇ ਤੁਸੀਂ ਇੱਕ ਵਾਰ ਨਹੀਂ ਸੋਚਦੇ ਹੈਗੇ। ਕੀ ਕਦੇ ਤੁਸੀਂ ਉਹਨਾਂ ਬਾਰੇ ਸੋਚਿਆ ਕਿ ਅਸੀਂ ਕਿਸੇ ਨੂੰ ਦਾਨ ਕਰ ਦਈਏ ਤੇ ਕਿਸੇ ਦਾ ਭਲਾ ਹੋ ਜਾਊਗਾ? ਨਹੀਂ, ਨਹੀਂ ਸੋਚਿਆ ਹੋਣਾ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪ੍ਰੋਫਿਟ ਦਿਖਦਾ ਹੁੰਦਾ। ਤੇ ਬਾਕੀ ਕੱਪੜਿਆਂ ਦਾ ਕੀ ਆ, ਕੱਪੜੇ ਤਾਂ ਅੱਜ ਨਹੀਂ ਤੇ ਕੱਲ੍ਹ ਖਰਾਬ ਹੋ ਜਾਣੇ ਆ। ਜ਼ਮੀਨ ਜਾਇਦਾਦ ਤਾਂ ਨਹੀਂ ਖਰਾਬ ਹੋਣ ਲੱਗੀ, ਸੋਨਾ ਤਾਂ ਨਹੀਂ ਖਰਾਬ ਹੋਣ ਲੱਗਾ, ਸੋਨਾ ਤਾਂ ਉੱਦਾਂ ਲੱਖ ਨੂੰ ਪਹੁੰਚਿਆ ਹੋਇਆ। ਥੋੜ੍ਹੀ ਯਾਰ ਸ਼ਰਮ ਨੂੰ ਹੱਥ ਮਾਰਿਆ ਕਰੋ ਤੇ ਜੋ ਚੰਗੀ ਗੱਲ ਹੁੰਦੀ ਆ, ਚੱਜ ਦੀ ਗੱਲ ਹੁੰਦੀ ਆ, ਉਹੀ ਕਰਿਆ ਕਰੋ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਚੀਜ਼ ਨੂੰ ਸਹੀ ਸਮਝਦੇ ਹੈਗੇ ਆ।